ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੇ ਅਖਬਾਰਾਂ 'ਚ ਪੜ੍ਹਿਆ ਕਿ ਮਜੀਠਾ ਸ਼ਰਾਬ ਕਾਂਡ ਵਾਪਰਿਆ, ਜਿਹਦੇ ਵਿੱਚ 27 ਤੋਂ ਵੱਧ ਲੋਕ ਜਿਹੜੇ ਆ, ਉਹਨਾਂ ਦੀ ਮੌਤ ਹੋ ਗਈ ਹੈ। ਇਹ ਪਿਛਲੇ 3-4 ਦਿਨਾਂ ਤੋਂ ਮਜੀਠਾ ਕਾਂਡ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਹੈ। ਅਜਿਹੇ ਕਾਂਡ ਪਹਿਲੇ ਵੀ ਵਾਪਰਦੇ ਆਏ ਹਨ। 6 ਸਾਲ ਪੁਰਾਣੀ ਗੱਲ ਹੈ, ਉੱਤਰ ਪ੍ਰਦੇਸ਼ ਤੇ ਉੱਤਰਾਖੰਡ 'ਚ 100 ਤੋਂ ਵੱਧ ਲੋਕ ਸ਼ਰਾਬ ਪੀ ਕੇ ਮਰੇ ਸੀ। ਉਦੋਂ ਵੀ ਬੜੀ ਹਲਚਲ ਹੋਈ ਸੀ। ਮੁੰਬਈ ਵਿੱਚ ਇੱਕ ਵਾਰੀ 100 ਤੋਂ ਵੱਧ ਲੋਕ ਨਕਲੀ ਸ਼ਰਾਬ ਪੀ ਕੇ ਮਰੇ ਸੀ। ਤੇ ਅਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਹਿਲਾਂ ਵੀ ਵੱਖ-ਵੱਖ ਸਮਿਆਂ ਤੇ ਵਾਪਰਦੀਆਂ ਰਹੀਆਂ ਹਨ। ਇਹ ਕੋਈ ਪਹਿਲੀ ਵਾਰੀ ਜਾਂ ਕੋਈ ਨਵੀਂ ਘਟਨਾ ਨਹੀਂ ਹੈ। ਹੁਣ ਫਿਰ ਮਜੀਠਾ ਵਿੱਚ 27 ਲੋਕਾਂ ਦੇ ਮਰਨ ਦੀ ਖਬਰ ਹੈ, ਜਿਹੜੇ ਸ਼ਰਾਬ ਪੀ ਕੇ ਮਰ ਗਏ। ਇਹ ਗਿਣਤੀ ਅਜੇ ਹੋਰ ਵੀ ਵੱਧ ਸਕਦੀ ਹੈ। ਮੈਂ ਕਈ ਵਾਰੀ ਸੋਚਦਾ ਹਾਂ ਕਿ ਅਸੀਂ ਕਿੰਨੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਵਾਹਿਗੁਰੂ ਨੇ ਸਿੱਖਾਂ ਦੇ ਘਰਾਂ 'ਚ ਜਨਮ ਦਿੱਤਾ, ਗੁਰਸਿੱਖੀ ਦੀ ਗੁਰਤੀ ਦਿੱਤੀ ਤੇ ਅਜਿਹੇ ਬੁਰੇ ਵਰਤਾਰਿਆਂ ਤੋਂ ਸਾਨੂੰ ਬਚਾ ਕੇ ਰੱਖਿਆ। ਗੁਰੂ ਜੀ ਫਰਮਾਉਂਦੇ ਆ, "ਜਿਤ ਪੀਤੇ ਮਤ ਦੂਰ ਹੋਏ, ਬਰਲ ਭਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਹੀ, ਖਸਮੋਂ ਧੱਕੇ ਖਾਏ।" ਜਿਹਨੂੰ ਪੀ ਕੇ ਮੱਤ ਮਰਦੀ ਆ, ਜਿਹਨੂੰ ਪੀ ਕੇ ਬੰਦਾ ਆਪਣਿਆਂ ਦੀ ਪਛਾਣ ਭੁੱਲ ਜਾਂਦਾ, ਆਪਣਿਆਂ ਦਾ ਕਾਤਲ ਬਣ ਜਾਂਦਾ। ਇਹ ਸਿਹਤ ਵੀ ਖਰਾਬ ਕਰਦੀ ਹੈ, ਇਹ ਦਿਮਾਗ ਵੀ ਖਰਾਬ ਕਰਦੀ ਹੈ, ਮਨੁੱਖ ਤੋਂ ਪੁੱਠੇ ਕੰਮ ਵੀ ਕਰਵਾਉਂਦੀ ਹੈ ਤੇ ਮੌਤ ਦਾ ਕਾਰਨ ਵੀ ਬਣਦੀ ਹੈ। ਸਾਨੂੰ ਫੇਰ ਵੀ ਸਮਝ ਨਹੀਂ ਆਉਂਦੀ ਕਿ ਇਹਨੂੰ ਨਹੀਂ ਪੀਣਾ ਚਾਹੀਦਾ। ਪੰਜਾਬ ਗੁਰਾਂ ਦੀ ਧਰਤੀ ਹੈ, ਫਿਰ ਸੰਤਾਪ ਸਭ ਤੋਂ ਵੱਧ ਪੰਜਾਬ ਵਿੱਚ ਹੀ ਕਿਉਂ ਇਹ ਵਾਪਰਦੇ ਆ? ਇੱਕ ਤਾਂ ਅਸੀਂ ਬਾਣੀ ਤੋਂ ਦੂਰ ਹੋ ਗਏ, ਦੂਜਾ ਕਾਰਨ ਆ ਕਿ ਸ਼ਰਾਬ ਤੋਂ ਸਰਕਾਰਾਂ ਨੂੰ ਆਮਦਨ ਹੁੰਦੀ ਹੈ।
ਤੇ ਇਸ ਆਮਦਨ ਤੋਂ ਸਰਕਾਰਾਂ ਹੱਥ ਨਹੀਂ ਧੋਣਾ ਚਾਹੁੰਦੀਆਂ, ਜਿਸ ਕਰਕੇ ਇਹ ਸ਼ਰਾਰਤ ਵਾਲੇ ਪਾਣੀ ਨੂੰ ਪੰਜਾਬ ਵਿੱਚ ਬੈਨ ਨਹੀਂ ਕੀਤਾ ਜਾ ਰਿਹਾ। ਤੀਜਾ ਕਾਰਨ, ਜਿਹੜੇ ਸਿੰਗਰ ਨੇ, ਜਿਹੜੇ ਗਾਇਕ ਨੇ, ਜਿਹੜੇ ਗੀਤਕਾਰ ਨੇ, ਉਹਨਾਂ ਦਾ ਇਹ ਸ਼ਰਾਬ ਦੇ ਪਿਆਲਿਆਂ ਨੂੰ ਜਿਹੜਾ ਹੱਲਾਸ਼ੇਰੀ ਦੇਣਾ, ਉਹ ਵੀ ਇੱਕ ਕਾਰਨਾਂ ਵਿੱਚੋਂ ਵੱਡਾ ਕਾਰਨ ਹੈ। ਮੈਨੂੰ ਯਾਦ ਹੈ ਕਿ ਇੱਕ ਵਾਰੀ ਹਰਿਆਣੇ ਦੀਆਂ ਔਰਤਾਂ ਨੇ ਸ਼ਰਾਬ ਦੇ ਠੇਕਿਆਂ ਦੇ ਵਿਰੁੱਧ ਸੜਕਾਂ ਤੇ ਪਿੱਟ ਸਿਆਪਾ ਕੀਤਾ ਤੇ ਹਰਿਆਣਾ ਸਰਕਾਰ ਨੇ ਹਰਿਆਣਾ ਸੂਬੇ ਵਿੱਚ ਸ਼ਰਾਬ ਤੇ ਪਾਬੰਦੀ ਲਾ ਦਿੱਤੀ। ਪਰ ਉੱਥੇ ਵੀ ਇਹ ਪਾਬੰਦੀ ਬਹੁਤਾ ਚਿਰ ਨਹੀਂ ਚੱਲ ਸਕੀ ਤੇ ਇਹ ਪਾਬੰਦੀ ਜਿਹੜੀ ਆ, ਇਹ ਹਟਾ ਦਿੱਤੀ ਗਈ। ਸਮਝ ਨਹੀਂ ਆਉਂਦੀ ਕਿ ਵਾਹਿਗੁਰੂ ਨੇ ਮਨੁੱਖਾ ਦੇਹੀ ਦਿੱਤੀ ਹੈ, ਫਿਰ ਮਨੁੱਖ ਨੂੰ ਸੋਚ ਦਿੱਤੀ ਹੈ, ਦਿਮਾਗ ਦਿੱਤਾ ਹੈ, ਫਿਰ ਵੀ ਅਸੀਂ ਬੁਰਾਈਆਂ ਵੱਲ ਕਿਉਂ ਵਧਦੇ ਜਾ ਰਹੇ ਹਾਂ? ਧੀ ਦਾ ਬਾਪ ਜੇ ਧੀ ਦੇ ਵਿਆਹ ਤੇ ਸ਼ਰਾਬ ਦੀਆਂ ਪੇਟੀਆਂ ਰੋੜ੍ਹ ਨਹੀਂ ਲੈਂਦਾ, ਤਾਂ ਉਹ ਵੀ ਸਮਝਦਾ ਕਿ ਮੇਰੀ ਨੱਕ ਨਹੀਂ ਰਹਿਣੀ। ਦੂਜੇ ਪਾਸੇ ਮੁੰਡੇ ਵਾਲੇ ਵੀ ਕਹਿੰਦੇ ਆ, ਤੁਹਾਡੀ ਧੀ ਨੂੰ ਵਿਆਹੁਣ ਆਉਣਾ ਹੈ, ਤੁਹਾਡੀ ਧੀ ਨੂੰ ਲੈਣ ਆਉਣਾ ਹੈ, ਸਾਡੇ ਪ੍ਰਾਹੁਣਿਆਂ ਦੀ ਸੇਵਾ ਕਰ ਦਿਓ ਚੰਗੀ ਤਰ੍ਹਾਂ। ਹੁਣ ਧੀ ਦਾ ਬਾਪ ਕੀ ਕਰਦਾ? ਕਰਜ਼ੇ ਦੀ ਪੰਡ ਚੱਕਦਾ, ਸ਼ਰਾਬ ਦੀਆਂ ਪੇਟੀਆਂ ਲੈ ਕੇ ਆਉਂਦਾ। ਜਿਹਨੂੰ ਘਰ ਵਿੱਚ ਰਾਤ ਨੂੰ ਰੋਟੀ ਨਾ ਮਿਲਦੀ ਹੋਵੇ ਤੇ ਵਿਆਹ 'ਚ ਆਇਆ ਹੋਵੇ, ਰਾਤੀਂ ਭੁੱਖਾ ਸੌਂਦਾ ਹੋਵੇ, ਉਹ ਵੀ ਕਹਿੰਦਾ ਫ੍ਰੀ ਮਿਲਦੀ ਆ, ਰੱਜ ਲਓ, ਟੱਲੀ ਹੋ ਜਾਓ, ਦੇਖੀ ਜਾਓ ਬਾਅਦ 'ਚ ਕੀ ਹੋਏਗਾ। ਹੁਣ ਸੋਚਣ ਵਾਲੀ ਗੱਲ ਇਹ ਆ, ਵਿਆਹ ਵਿੱਚ ਸਾਰੇ ਆਪਣੇ ਰਿਸ਼ਤੇਦਾਰ ਹੁੰਦੇ ਆ ਤੇ ਉਹ ਸਾਰੇ ਹੀ ਸ਼ਰਾਬ ਪੀਂਦੇ ਆ। ਫਿਰ ਜਦੋਂ ਓਵਰ ਪੀਂਦੇ ਆ, ਫਿਰ ਟੱਲੀ ਹੋ ਜਾਂਦੇ ਆ। ਇਹ ਟੱਲੀ ਹੋਣ ਵਾਲੇ ਕੌਣ ਹੁੰਦੇ ਨੇ? ਮਾਮਾ ਜੀ, ਫੁੱਫੜ ਜੀ, ਮਾਸੜ ਜੀ, ਚਾਚਾ ਜੀ, ਤਾਇਆ ਜੀ, ਭਰਾ, ਪਿਤਾ, ਭਤੀਜਾ, ਆਪਣੇ ਹੁੰਦੇ ਨਾ ਜੀ ਸਾਰੇ। ਤੇ ਜਦੋਂ ਉਹ ਪੀ ਕੇ ਟੱਲੀ ਹੁੰਦੇ ਨੇ, ਤੇ ਅੱਜ ਕੱਲ੍ਹ ਗਾਣਾ ਕਿਹੜਾ ਲੱਗਦਾ ਹੈ? ਤੇਰੇ ਲਹਿੰਗੇ ਤੇ ਸ਼ਰਾਬ ਰੋੜ੍ਹ ਦੂੰ। ਮੈਨੂੰ ਸਮਝਾਇਓ, ਮੇਰੀ ਮੱਤ ਥੋੜ੍ਹੀ ਹੋ ਸਕਦੀ ਹੈ, ਕਿ ਟੱਲੀ ਬਾਪ ਨੂੰ ਉਸ ਵੇਲੇ ਹੋਸ਼ ਹੁੰਦੀ ਹੈ ਕਿ ਮੇਰੇ ਨਾਲ ਨੱਚ ਰਹੀ ਮੇਰੀ ਧੀ ਹੈ, ਤੇ ਕੀ ਉਹ ਟੱਲੀ ਬੰਦਾ ਆਪਣੀ ਧੀ ਤੇ ਸ਼ਰਾਬ ਦਾ ਜੂਠਾ ਗਲਾਸ ਰੋੜ੍ਹੂ ਕਿ ਨਹੀਂ?
ਟੱਲੀ ਫੁੱਫੜ ਤੇ ਟੱਲੀ ਚਾਚਾ ਤਾਇਆ, ਕੀ ਉਹ ਆਪਣੀ ਭਤੀਜੀ ਤੇ ਸ਼ਰਾਬ ਰੋੜ੍ਹੇਗਾ ਕਿ ਨਹੀਂ? ਟੱਲੀ ਮਾਮਾ ਤੇ ਟੱਲੀ ਮਾਸੜ, ਕੀ ਉਹ ਆਪਣੀ ਭਾਣਜੀ ਤੇ ਸ਼ਰਾਬ ਰੋੜ੍ਹੇਗਾ ਕਿ ਨਹੀਂ? ਜਿਵੇਂ ਸਮਰਾਲੇ ਵੱਲ ਇੱਕ ਵਾਰ ਇੱਕ ਟੱਲੀ ਬੰਦੇ ਨੇ ਡਾਂਸਰ ਦੇ ਸ਼ਰਾਬ ਦਾ ਜੂਠਾ ਗਲਾਸ ਮਾਰਿਆ ਸੀ। ਫਿਰ ਲੱਭ ਲਓ ਨਾ ਰਿਸਪੈਕਟ ਪੰਜਾਬੀਓ, ਨਿਖਾਰ ਲਓ ਸ਼ਖਸੀਅਤ, ਲੱਭ ਲਓ ਪਰਸਨੈਲਿਟੀ। ਪਰ ਅਸੀਂ ਤਾਂ ਕਹਿੰਦੇ ਆਂ, ਜੱਟ ਪੈੱਗ ਨਹੀਂ ਲਾਊ ਤੇ ਬੜ੍ਹਕਾਂ ਕਿੱਦਾਂ ਮਾਰੂ? ਕੀ ਬੜ੍ਹਕਾਂ ਮਾਰਨੀਆਂ ਪਰਸਨੈਲਿਟੀ ਹੈ? ਕੀ ਸੰਜਮ ਤੇ ਸ਼ਰਮ ਦੀਆਂ ਹੱਦਾਂ ਟੱਪਣੀਆਂ ਹੀ ਆਧੁਨਿਕਤਾ, ਮਾਡਰਨਿਜ਼ਮ ਹੈ? ਇਹ ਸ਼ਰਾਰਤ ਵਾਲਾ ਪਾਣੀ, ਜਿਸ ਤੋਂ ਆਮਦਨ ਲੈਣ ਲਈ ਸਰਕਾਰਾਂ ਇਸ ਤੇ ਪਾਬੰਦੀ ਲਾਉਣ ਤੋਂ ਗੁਰੇਜ਼ ਕਰਦੀਆਂ ਨੇ, ਸ਼ਾਇਦ ਜਿੰਨੀ ਕੁ ਆਮਦਨ ਸ਼ਰਾਬ ਦੀ ਵਿਕਰੀ ਤੋਂ ਸਰਕਾਰਾਂ ਨੂੰ ਹੁੰਦੀ ਹੈ, ਉਹ ਤੋਂ ਵੱਧ ਤੇ ਕਿੰਨਾ ਨੁਕਸਾਨ ਹੋ ਜਾਂਦਾ ਸਰਕਾਰਾਂ ਦਾ ਵੀ ਤੇ ਲੋਕਾਂ ਦਾ ਵੀ, ਸਾਡੇ ਸਮਾਜ ਦਾ ਵੀ, ਸਾਰਾ ਕੁਝ ਹੀ ਤਹਿਸ ਨਹਿਸ ਹੋ ਜਾਂਦਾ। ਫਿਰ ਇੱਦਾਂ ਦੀ ਆਮਦਨ ਨੂੰ ਅਸੀਂ ਕਰਨਾ ਕੀ ਹੈ? ਇੱਦਾਂ ਦੀਆਂ ਅਖੌਤੀ ਖੁਸ਼ੀਆਂ ਨੂੰ, ਜਿਹਨੂੰ ਆਪਾਂ ਮੌਜਾਂ ਕਹਿੰਦੇ ਆਂ, ਜਿਹਦੇ ਨਾਲ ਮੁੜ ਕੇ ਬਰਬਾਦੀ ਲੱਭਦੀ ਹੈ, ਮੈਨੂੰ ਦੱਸੋ ਉਹਨੂੰ ਆਪਾਂ ਕਰਨਾ ਕੀ ਹੈ? ਬਠਿੰਡੇ ਵਿੱਚ ਖਾਧੀ ਪੀਤੀ 'ਚ ਗੋਲੀ ਚੱਲੀ ਤੇ ਸਟੇਜ ਤੇ ਡਾਂਸਰ ਮਰ ਗਈ ਸੀ। ਪੱਟੀ ਵਿੱਚ ਇੱਕ ਵਿਆਹ 'ਚ ਗੋਲੀ ਚੱਲੀ ਖਾਧੀ ਪੀਤੀ 'ਚ, ਲਾੜੇ ਦਾ ਜੀਜਾ ਮਰ ਗਿਆ। ਕੋਟਕਪੂਰੇ ਵਿੱਚ ਖਾਧੀ ਪੀਤੀ 'ਚ ਗੋਲੀ ਚੱਲੀ ਤੇ ਸੜਕ ਤੇ ਖੇਡਦਾ ਤੀਜੀ ਜਮਾਤ ਦਾ ਬੱਚਾ ਮਰ ਗਿਆ। ਹੁਸ਼ਿਆਰਪੁਰ 'ਚ ਇੱਕ ਵਿਆਹ ਵਾਲੇ ਘਰੋਂ ਗੋਲੀ ਚੱਲੀ ਤੇ ਕੋਠੇ ਤੇ ਖੜ੍ਹੀ MSc ਦੀ ਇੱਕ ਵਿਦਿਆਰਥਣ ਮਰ ਗਈ। ਕਿੰਨੇ ਘਰ ਉਜਾੜੇ ਨੇ ਇਸ ਸ਼ਰਾਬ ਦੇ ਪਿਆਲੇ ਨੇ, ਕਿੰਨੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ ਇਸ ਸ਼ਰਾਬ ਦੇ ਪਿਆਲੇ ਨੇ। ਪ੍ਰੋਫੈਸਰ ਪੂਰਨ ਸਿੰਘ ਜਿਹੜੇ ਸਿੱਖ ਚਿੰਤਕ ਕਵੀ ਹੋਏ ਆ, ਉਹ ਤਾਂ ਲਿਖਦੇ ਆ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਪੰਜਾਬ ਇਹ ਜਿਉਂਦਾ ਗੁਰਾਂ ਦੇ ਨਾਮ ਤੇ। ਤੇ ਜੇ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਹੈ, ਤੇ ਅੱਜ ਪੰਜਾਬ ਬਰਬਾਦ ਕਿਉਂ ਹੋ ਰਿਹਾ? ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਦਰਅਸਲ ਜਦੋਂ ਪੰਜਾਬ ਦੇ ਲੋਕਾਂ ਨੇ ਬਾਣੀ ਪੜ੍ਹਦੇ ਸੀ ਤਾਂ ਲੋਕ ਚੜ੍ਹਦੀ ਕਲਾ ਸੀ, ਬੁਰਾਈਆਂ ਨਸ਼ਿਆਂ ਤੋਂ ਬਚੇ ਹੋਏ ਸੀ। ਜਦੋਂ ਪਦਾਰਥਵਾਦੀ ਯੁੱਗ 'ਚ ਬਾਣੀ ਤੋਂ ਦੂਰ ਹੋ ਗਏ ਜਦ ਟੁੱਟ ਗਏ ਤਾਂ ਅਸੀਂ ਪੰਜਾਬੀ ਅਖੌਤੀ ਮਾਡਰਨ ਤੇ ਐਡਵਾਂਸ ਅਖਵਾਉਣ ਲੱਗੇ। ਮੈਂ ਸੋਚਦਾ ਗੁਰਾਂ ਦੀ ਧਰਤੀ ਪੰਜਾਬ ਨੂੰ ਨਸ਼ਿਆਂ ਰਹਿਤ, ਪੰਜਾਬ ਦਾ ਰਾਸ਼ਟਰਪਤੀ ਕੋਲੋਂ ਅਵਾਰਡ ਮਿਲਣਾ ਚਾਹੀਦਾ ਸੀ, ਪੰਜਾਬ ਨਸ਼ਿਆਂ ਰਹਿਤ ਹੈ, ਕਿਉਂਕਿ ਇੱਥੇ ਗੁਰੂ ਦੀ ਧਰਤੀ ਹੈ। ਉੱਥੇ ਲੋਕ ਗਾਉਂਦੇ ਨੇ, "ਜਿਤ ਪੀਤੇ ਮਤ ਦੂਰ ਹੋਏ।" ਪਰ ਅਵਾਰਡ ਸਾਨੂੰ ਕੀ ਮਿਲਣਾ ਸੀ? ਅਸੀਂ ਤਾਂ ਪੰਜਾਬ ਨੂੰ ਇਹਨਾਂ 'ਚ ਬਰਬਾਦ ਕਰ ਦਿੱਤਾ। ਸਾਡੇ ਕਈ ਲੀਡਰ ਕਹਿੰਦੇ ਨੇ ਸ਼ਰਾਬ ਨਸ਼ਾ ਹੀ ਨਹੀਂ ਹੈਗਾ, ਜਦੋਂ ਕਿ ਇਹਦੀ ਹਰ ਇੱਕ ਪਹਿਲੀ ਬੂੰਦ ਜਿਹੜੀ ਅੰਦਰ ਜਾਂਦੀ ਹੈ, ਉਹ ਕੈਂਸਰ ਦਾ ਕਾਰਨ ਬਣ ਸਕਦੀ ਹੈ, ਇੱਕ ਛੋਟੀ ਤੋਂ ਛੋਟੀ ਬੂੰਦ ਵੀ। ਇਹਦਾ ਤਾਂ ਨੁਕਸਾਨ ਹੀ ਨੁਕਸਾਨ ਹੈ। ਪਰ ਸਾਡੇ ਤੇ ਇੱਥੇ ਮਜੀਠਾ ਵਰਗੇ ਕਾਂਡ ਵਾਪਰ ਰਹੇ ਨੇ। ਹਾਂਜੀ, ਸਾਡੀਆਂ ਨੀਤੀਆਂ ਕੀ ਨੇ? ਜੇ ਬੰਦਾ ਸ਼ਰਾਬ ਪੀ ਕੇ ਮਰ ਜਾਂਦਾ ਹੈ ਤੇ ਸਾਡੀਆਂ ਸਰਕਾਰਾਂ 10 ਲੱਖ ਰੁਪਏ ਦਿੰਦੀਆਂ ਨੇ ਵੀ ਸ਼ਾਬਾਸ਼, ਤੂੰ ਪੀਤੀ, ਚੰਗਾ ਕੰਮ ਕੀਤਾ। ਫਿਰ ਉਹਦੇ ਪਰਿਵਾਰ ਨੂੰ ਨੌਕਰੀ ਮਿਲਦੀ ਹੈ। ਤੇ ਜਦੋਂ ਕੋਈ ਪਾਕਿਸਤਾਨ ਤੋਂ ਆਏ ਡਰੋਨ ਦੇ ਨਾਲ ਮਾਰਿਆ ਜਾਂਦਾ ਹੈ ਤੇ ਉਹਨੂੰ 5 ਲੱਖ ਰੁਪਈਆ ਮਿਲਦਾ, ਸ਼ਰਾਬ ਪੀ ਕੇ ਮਰਨ ਵਾਲੇ ਨੂੰ 10 ਲੱਖ ਰੁਪਈਆ ਮਿਲਦਾ। ਹਿੰਦੁਸਤਾਨ ਦਾ ਬਾਬਰ ਜਦੋਂ ਐਮਨਾਬਾਦ ਤੇ ਹਮਲਾ ਕਰਦਾ ਨਾ, ਤੇ ਹਿੰਦੁਸਤਾਨੀ ਲੋਕਾਂ ਨੂੰ ਉਹ ਰੱਜ ਕੇ ਲੁੱਟਦਾ, ਕੁੱਟਦਾ, ਮਾਰਦਾ ਤੇ ਬੇਇੱਜ਼ਤ ਕਰਦਾ। ਗੁਰੂ ਨਾਨਕ ਦੇਵ ਜੀ ਕਤਲਗਾਹ ਤੇ ਜਾ ਕੇ ਬਾਬਰ ਨੂੰ ਜਾਬਰ ਕਹਿੰਦੇ ਨੇ। ਬਾਬਰ ਗੁਰੂ ਨਾਨਕ ਦੇਵ ਜੀ ਨੂੰ ਗ੍ਰਿਫਤਾਰ ਕਰ ਲੈਂਦਾ ਹੈ ਤੇ ਜੇਲ੍ਹ 'ਚ ਬੰਦ ਕਰ ਦਿੰਦਾ ਹੈ। ਤੇ ਜਦੋਂ ਗੁਰੂ ਜੀ ਤੋਂ, ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੁੰਦਾ ਹੈ ਤੇ ਫਿਰ ਗੁਰੂ ਜੀ ਨੂੰ ਰਿਹਾਅ ਕਰ ਦਿੰਦਾ। ਤੇ ਬਾਬਰ ਦੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦੀ ਇੱਕ ਰੀਝ ਪੈਦਾ ਹੁੰਦੀ ਹੈ ਤੇ ਸੋਚਦਾ ਕਿ ਜੇ ਮੈਂ ਐਡੇ ਮਹਾਨ ਫਕੀਰ ਨੂੰ ਮਿਲਣ ਜਾਣਾ ਹੈ ਤੇ ਮੈਂ ਮਹਾਰਾਜਾ ਹਾਂ, ਕੋਈ ਮੈਂ, ਸੌਰੀ, ਰਾਜਾ ਵਾਂ, ਮੈਂ ਸਮੇਂ ਦਾ ਹਾਕਮ ਹਾਂ, ਕੋਈ ਤੋਹਫਾ ਲੈ ਜਾਂ। ਤੇ ਜਿਹਨੂੰ ਰਿਚ ਵਾਈਨ ਕਹਿੰਦੇ ਨੇ, ਮਹਿੰਗੀ ਸ਼ਰਾਬ, ਰਾਜੇ ਮਹਾਰਾਜਿਆਂ ਵਾਲੀ ਸ਼ਰਾਬ, ਉਹਦਾ ਪਿਆਲਾ ਉਹ ਨਾਲ ਲੈ ਕੇ ਤੁਰਿਆ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, "ਬਾਬਰ, ਇਹ ਜ਼ਹਿਰ ਵਾ, ਇਹ ਮੈਂ ਨਹੀਂ ਲੈਣਾ। ਸਾਡੇ ਘਰ ਕੋਈ ਗਿਫਟ ਲੈ ਕੇ ਆਵੇ, ਸਾਡੀ ਹਿੰਮਤ ਨਹੀਂ ਹੈ ਕਿ ਜੇ ਸਾਨੂੰ ਪਸੰਦ ਨਾ ਆਵੇ, ਉਹਨੂੰ ਨਾ ਕਰ ਦਈਏ। ਤੇ ਸਮੇਂ ਦਾ ਹਾਕਮ ਵੀ ਹੋਵੇ, ਜ਼ਬਰਦਸਤ ਉਹ ਬੰਦਾ ਜਿਹੜਾ ਹੈਗਾ ਉਹ ਪਾਪੀ ਹੋਵੇ, ਤੇ ਉਹਦੇ ਕੋਲੋਂ ਗਿਫਟ ਲੈਣ ਤੋਂ ਇਨਕਾਰ ਕਰ ਦੇਣਾ ਤੇ ਉਹਦੇ ਤੋਹਫੇ ਨੂੰ ਇਹ ਕਹਿਣਾ ਕਿ ਇਹ ਤਾਂ ਜ਼ਹਿਰ ਵਾ, ਮਦ ਹੈ, ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ। ਤੇ ਉਹੀ ਮਦ, ਉਹੀ ਜ਼ਹਿਰ, ਉਹੀ ਉਹ ਤੇ ਫੇਰ ਰਾਜੇ ਮਹਾਰਾਜਿਆਂ ਦੀ ਸੀ। ਆਹ ਨਕਲੀ ਸ਼ਰਾਬਾਂ ਪੀ ਕੇ ਅਸੀਂ ਵਾਰ-ਵਾਰ ਮਰਦੇ ਹਾਂ।
ਹਿਸਟਰੀ ਰਿਪੀਟਸ ਇਟਸੈਲਫ, ਇਤਿਹਾਸ ਵਾਰ-ਵਾਰ ਦੁਹਰਾਇਆ ਜਾਂਦਾ, ਪਰ ਇੱਕ ਅਪਲਾਈਡ ਐਸਪੈਕਟ ਵੀ ਹੁੰਦਾ, ਪ੍ਰੇਰਨਾ ਲੈਣੀ। ਅਸੀਂ ਰਾਗ ਅਲਾਪ ਦਿੰਦੇ ਹਾਂ, ਇਤਿਹਾਸ ਰਿਪੀਟ ਹੋ ਗਿਆ, ਪਰ ਪ੍ਰੇਰਨਾ ਅਸੀਂ ਕੋਈ ਨਹੀਂ ਲੈਂਦੇ, ਸੇਧ ਅਸੀਂ ਕੋਈ ਨਹੀਂ ਲੈਂਦੇ। ਪ੍ਰੋਫੈਸਰ ਪੂਰਨ ਸਿੰਘ ਪੰਜਾਬੀਆਂ ਦੀ ਅਣਖ ਬਾਰੇ ਲਿਖਦੇ ਆ, ਪਰ ਟੈਂ ਨਾ ਮੰਨਣ ਕਿਸੇ ਦੀ, ਖੜ ਜਾਣ ਡਾਂਗਾਂ ਮੋਢੇ ਤੇ ਉਲਾਰ ਕੇ। ਜਦੋਂ ਅਸੀਂ ਪੀ ਕੇ ਗੋਲੀਆਂ ਚਲਾਉਣੀਆਂ ਨੇ, ਬੜ੍ਹਕਾਂ ਮਾਰਨੀਆਂ ਨੇ, ਤੇ ਲੱਭ ਲਓ ਫਿਰ ਆਪਣੀ ਅਣਖ ਲੱਭ ਲਓ ਕਿੱਥੇ ਆ ਪੰਜਾਬੀਆਂ ਦੀ। ਹਾਂਜੀ, ਤੁਸੀਂ ਮੈਨੂੰ ਸਮਝਾ ਦਿਓ, ਮੇਰੀ ਸਮਝ ਘੱਟ ਹੋ ਸਕਦੀ ਹੈ ਕਿ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬਿਆਂ ਦੀ ਅਣਖ ਕਿੱਥੇ ਹੁੰਦੀ ਹੈ? ਸ਼ਰਾਬ ਸਾਡੀ ਮਹਿਮਾਨਬਾਜ਼ੀ, ਸਾਡੀਆਂ ਵਿਆਹ ਪਾਰਟੀਆਂ ਦੀ ਸ਼ਿੰਗਾਰ ਬਣੀ ਹੋਈ ਹੈ। ਸ਼ਰਾਬ ਪਿਆਉਣ ਨੂੰ ਮਹਿਮਾਨਾਂ ਦੀ ਸੇਵਾ ਕਿਹਾ ਜਾਂਦਾ ਹੈ। ਦੱਸੋ ਹੋਰ ਸਾਡੇ ਮੰਦੇ ਭਾਗ ਕੀ ਹੋ ਸਕਦੇ ਨੇ ਕਿ ਮਨੁੱਖਾ ਜਨਮ ਚ ਆ ਕੇ ਵੀ ਠੀਕ ਗਲਤ ਦੀ ਪਹਿਚਾਣ ਨਹੀਂ ਕਰ ਪਾਉਂਦੇ। ਅਮਲ ਬਾਣੀ ਪੜ੍ਹਨ ਦਾ ਰੱਖਣਾ ਚਾਹੀਦਾ। ਬਾਣੀ ਪੜ੍ਹ ਕੇ ਮਨੁੱਖ ਸਿਆਣਾ ਬਣਦਾ ਹੈ। ਸਿਆਣਿਆਂ ਦੀ ਭੀੜ ਨਹੀਂ ਹੁੰਦੀ ਤੇ ਸਿਆਣਾ ਮਨੁੱਖ ਭੀੜ ਵਿੱਚ ਨਹੀਂ ਗਵਾਚਦਾ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਜਦੋਂ ਗੁਰੂ ਪਿਆਰਿਓ ਅਸੀਂ ਜਿਹੜੇ ਅੰਮ੍ਰਿਤਧਾਰੀ ਨੇ, ਜਦੋਂ ਅਸੀਂ ਉਹਨਾਂ ਨੂੰ ਵੀ ਆਪਣੀਆਂ ਧੀਆਂ ਪੁੱਤਰਾਂ ਦੇ ਵਿਆਹਾਂ ਤੇ ਸ਼ਰਾਬਾਂ ਪਿਆਉਂਦਿਆਂ ਵੇਖਦੇ ਹਾਂ। ਜਿਨ੍ਹਾਂ ਨੇ ਪ੍ਰਚਾਰ ਕਰਨ 'ਚ ਜ਼ਿੰਦਗੀ ਲਾਈ ਹੁੰਦੀ ਹੈ ਤੇ ਸਭ ਤੋਂ ਅੱਗੇ ਹੁੰਦੇ ਨੇ, ਅਸੀਂ ਉਹਨਾਂ ਦੇ ਧੀਆਂ ਪੁੱਤਰਾਂ ਦੇ ਵਿਆਹਾਂ ਤੇ ਵੀ ਸ਼ਰਾਬਾਂ ਦੀ ਵਰਤੋਂ ਵੇਖਦੇ ਹਾਂ। ਹੋਰ ਵੀ ਹੈਰਾਨੀ ਹੁੰਦੀ ਹੈ, ਵਰਤਾਉਣ ਵਾਲੇ ਕਹਿੰਦੇ ਜੀ ਅਸੀਂ ਤਾਂ ਪੀਂਦੇ ਨਹੀਂ, ਅਸੀਂ ਤਾਂ ਵਰਤਾਉਣੀ ਤਾਂ ਪੈਣੀ ਹੈ, ਸਮਾਜ ਵਿੱਚ ਤਾਂ ਰਹਿਣਾ ਜੀ। ਇਹਨੂੰ ਤਾਂ ਬਦਨੀਤੀ ਵੀ ਕਹਿੰਦੇ ਆ ਗੁਰੂ ਪਿਆਰਿਓ, ਇਹਨੂੰ ਡਬਲ ਸਟੈਂਡਰਡ ਵੀ ਕਹਿੰਦੇ ਆ। ਧਰਮ ਤਾਂ ਨੇਕ ਨੀਤੀ ਹੈ। ਹਾਂਜੀ, ਗੁਰੂ ਜੀ ਕਹਿੰਦੇ, ਅਜਿਹੇ ਲੋਕਾਂ ਪ੍ਰਤੀ ਸਾਨੂੰ ਸੁਚੇਤ ਕਰਦੇ ਨੇ। ਗੁਰੂ ਜੀ ਕਹਿੰਦੇ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਗੁਰੂ ਨਾਨਕ ਦੇਵ ਜੀ ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ ਨੇ। ਗੁਰੂ ਜੀ ਫਰਮਾਉਂਦੇ ਆ, ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਸਾਡਰੇ ਸੇਈ। ਔਰ ਤੀਜਾ ਗੁਰੂ ਜੀ ਇਹ ਵੀ ਫਰਮਾਉਂਦੇ ਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ। ਸੋ ਇਦਾਂ ਦੇ ਲੋਕਾਂ ਨੂੰ ਆਪਣੀ ਫਰੈਂਡਸ਼ਿਪ ਤੋਂ ਦੂਰ ਰੱਖਣਾ ਚਾਹੀਦਾ, ਜਿਹੜੇ ਡਬਲ ਸਟੈਂਡਰਡ ਦਿਖਾਉਂਦੇ ਨੇ, ਚੰਗੇ ਵੀ ਦਿਖਾਉਂਦੇ ਨੇ ਤੇ ਗਲਤ ਕੰਮ ਵੀ ਕਰਦੇ ਨੇ। ਪਰ ਅਸੀਂ ਨਾ ਪੀਣ ਵਾਲੇ ਵੀ ਕੱਚਿਆਂ ਨਾਲੋਂ ਤੋੜਨ ਦੀ ਬਜਾਏ ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੁੰਦੇ ਆ। ਇੱਕ ਵਾਰੀ ਲੁਧਿਆਣੇ 'ਚ ਕੁਝ ਗੁਰਮੁਖ ਪਿਆਰਿਆਂ ਨੇ ਇਕੱਠਿਆਂ ਹੋ ਕੇ ਇੱਕ ਮਤਾ ਲਿਆਉਣ ਦਾ ਯਤਨ ਕੀਤਾ ਕਿ ਜਿਹੜਾ ਪਰਿਵਾਰ ਘਰੇਲੂ ਸਮਾਗਮਾਂ ਵਿੱਚ, ਵਿਆਹ ਪਾਰਟੀਆਂ ਵਿੱਚ ਸ਼ਰਾਬ ਵਰਤਾਏਗਾ, ਅਸੀਂ ਉਹਨਾਂ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਵਿੱਚ ਸ਼ਾਮਲ ਨਹੀਂ ਹੋਵਾਂਗੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਜੋ ਰੂਹਾਂ ਪਰਿਵਾਰ ਸ਼ਰਾਬ ਪੀਂਦੇ ਨਹੀਂ ਤੇ ਪਿਆਉਂਦੇ ਵੀ ਨਹੀਂ, ਸ਼ਰਾਬ ਵਿਰੁੱਧ ਪ੍ਰਚਾਰ ਵੀ ਕਰਦੇ ਨੇ, ਜਿਨ੍ਹਾਂ ਦੇ ਗੁਰਸਿੱਖੀ ਜੀਵਨ ਅੱਗੇ ਸਿਰ ਝੁਕਦਾ ਹੈ, ਉਹ ਵੀ ਮਤੇ ਨੂੰ ਪ੍ਰਵਾਨਗੀ ਦੇਣ ਤੋਂ ਆਨਾਕਾਨੀ ਕਰ ਰਹੇ ਸੀਗੇ। ਕਹਿ ਰਹੇ ਸੀਗੇ ਕਿ ਦੇਖੋ ਜੀ, ਅਸੀਂ ਤਾਂ ਪੀਂਦੇ ਨਹੀਂ, ਅਸੀਂ ਤਾਂ ਪਿਆਉਂਦੇ ਵੀ ਨਹੀਂ, ਅਸੀਂ ਤਾਂ ਇਹਦੇ ਵਿਰੁੱਧ ਪ੍ਰਚਾਰ ਵੀ ਕਰਦੇ ਹਾਂ, ਪਰ ਕੋਈ ਨਹੀਂ ਸਮਝਦਾ। ਕੋਈ ਰਿਸ਼ਤੇਦਾਰ ਜੇ ਹੁਣ ਉਹ ਸਾਰੇ ਪੀਂਦੇ ਨੇ ਜੀ, ਉਹ ਵਰਤਾਉਂਦੇ ਨੇ ਵੀ ਜੀ, ਰਿਸ਼ਤੇਦਾਰਾਂ ਨੂੰ ਕਿਵੇਂ ਛੱਡੀਏ ਜੀ, ਇਹ ਤਾਂ ਬੜਾ ਮੁਸ਼ਕਲ ਹੈ ਜੀ, ਬਾਈਕਾਟ ਕਿਵੇਂ ਕਰ ਸਕਦੇ ਹਾਂ ਜੀ? ਅਜਿਹੇ ਹਾਲਾਤ ਨੇ ਸਾਡੇ ਸਾਹਮਣੇ ਕਿੱਦਾਂ ਦੀ ਤਸਵੀਰ ਖੜ੍ਹੀ ਕਰ ਦਿੱਤੀ। ਕਈ ਲੋਕ ਕਹਿੰਦੇ ਨੇ ਜੀ, ਕਦੇ-ਕਦੇ ਪੀਣ ਨਾਲ ਕੁਝ ਨਹੀਂ ਹੁੰਦਾ। ਬੋਤਲ ਕੀ ਕਹਿੰਦੀ ਹੈ, ਇਹ ਸੁਣ ਲੈਣਾ ਚਾਹੀਦਾ। ਬੋਤਲ ਵੀ ਕੁਝ ਕਹਿੰਦੀ ਹੈ। ਬੋਤਲ ਕਹਿੰਦੀ ਹੈ, ਮੂਰਖਾ, ਤੂੰ ਮੇਰਾ ਢੱਕਣ ਖੋਲ੍ਹ ਤੇ ਸਹੀ, ਮੈਂ ਉੱਡ ਕੇ ਤੇਰੇ ਮੂੰਹ ਨਾਲ ਚੰਬੜ ਜਾਵਾਂਗੀ। ਭਾਵੇਂ ਮੈਂ ਕੌੜੀ ਆਂ, ਪਰ ਤੈਨੂੰ ਮਿੱਠੀ ਲੱਗਾਂਗੀ। ਤੇਰਾ ਹੋਰ ਪਿਆਲਾ ਭਰ ਕੇ ਪੀਣ ਨੂੰ ਚਿੱਤ ਕਰੇਗਾ। ਤੂੰ ਪੂਰਨ ਤੌਰ ਤੇ ਮੇਰੇ ਉੱਪਰ ਕਾਬੂ ਪਾ ਲਵੇਂਗੀ। ਵਾਹਿਗੁਰੂ, ਮੈਂ ਪੂਰਨ ਤੌਰ ਤੇ ਤੇਰੇ ਉੱਪਰ ਕਾਬੂ ਪਾ ਲਵਾਂਗੀ। ਤੇਰੇ ਹੋਸ਼ ਹਵਾੜ ਉੱਡ ਜਾਣਗੇ, ਤੇਰੀ ਜ਼ੁਬਾਨ ਥਥਲਾਏਗੀ, ਤੇਰੇ ਹੱਥ ਪੈਰ ਕੰਬਣਗੇ, ਕੁੱਤੇ ਤੇਰਾ ਮੂੰਹ ਚੱਟਣਗੇ ਤੇ ਲੋਕ ਤੈਨੂੰ ਲਾਹਨਤਾਂ ਪਾਉਣਗੇ। ਮੈਂ ਸੁਣਿਆ ਕਿ ਜਦੋਂ ਕੋਈ ਸ਼ਰਾਬ ਦੀ ਬੋਤਲ ਹੱਥ 'ਚ ਫੜਦਾ ਹੈ, ਤਾਂ ਤੋਤੇ ਵਾਂਗ ਗੱਲਾਂ ਕਰਦਾ ਹੈ। ਜਦੋਂ ਪੀ ਲੈਂਦਾ, ਹਾਥੀ ਵਾਂਗ ਝੂਮਦਾ, ਤੇ ਜਦੋਂ ਉਹਨੂੰ ਚੜ੍ਹ ਜਾਂਦੀ ਹੈ ਤੇ ਗੁਰੂ ਪਿਆਰਿਓ, ਫਿਰ ਖੋਤੇ ਵਾਂਗ ਬੇਵਕੂਫੀ ਦੀਆਂ ਹਰਕਤਾਂ ਵੀ ਕਰਦਾ ਹੈ। ਗੱਲ ਸਮਝਣੀ ਬੜੀ ਜ਼ਰੂਰੀ ਹੈ ਕਿ ਬਿਜਲੀ ਦੇ ਖੰਭੇ ਉੱਤੇ ਡੇਂਜਰ ਲਿਖਿਆ ਹੁੰਦਾ। ਕਿਸੇ ਬੰਦੇ ਨੂੰ ਅੰਗਰੇਜ਼ੀ ਨਹੀਂ ਆਉਂਦੀ, ਉੱਤੇ ਖਤਰਾ ਵੀ ਲਿਖਿਆ ਹੁੰਦਾ ਹਿੰਦੀ 'ਚ, ਫਿਰ ਪੰਜਾਬੀ 'ਚ ਵੀ ਲਿਖਿਆ ਹੁੰਦਾ। ਕੋਈ ਅਨਪੜ੍ਹ ਹੋਵੇ, ਉੱਤੇ ਇੱਕ ਕ੍ਰਾਸ ਬਣਾਇਆ ਹੁੰਦਾ, ਇੱਕ ਖੋਪਰ ਜਿਹਾ ਇੱਕ ਬਣਾਇਆ ਹੁੰਦਾ ਸਮਝਾਉਣ ਵਾਸਤੇ।
ਭਈ ਇੱਥੇ 440 ਵੋਲਟੇਜ ਦਾ ਖਤਰਾ ਹੈ। ਤੇ ਗੁਰੂ ਪਿਆਰਿਓ, ਬੰਦਾ ਡੇਂਜਰ ਵੀ ਸਮਝ ਲਵੇ, ਖਤਰਾ ਵੀ ਸਮਝ ਲਵੇ, ਉਹ ਕ੍ਰਾਸ ਦੇ ਨਿਸ਼ਾਨ ਨੂੰ ਵੀ ਸਮਝ ਲਵੇ ਵੀ ਇੱਥੇ ਹੱਥ ਲਾਉਣਾ ਮੌਤ ਨੂੰ ਸੱਦਾ ਦੇਣਾ ਹੈ, ਤੇ ਬੰਦਾ ਉਸ ਤੋਂ ਬਾਅਦ ਫਿਰ ਕਵੇ, ਸ਼ੇਖੀ ਮਾਰੇ, ਫੁਕਰਾਪਨ ਦਿਖਾਵੇ, ਮੈਂ ਤੈਨੂੰ ਹੱਥ ਲਾ ਕੇ ਦਿਖਾਵਾਂ, ਮੈਂ ਦਿਖਾਵਾਂ ਹੱਥ ਲਾ ਕੇ ਖੰਭੇ ਨੂੰ, ਤੇ ਤੁਸੀਂ ਸਾਰੇ ਕੀ ਕਹੋਗੇ? ਇਹ ਤਾਂ ਮੈਂਟਲ ਲੱਗਦਾ ਹੈ, ਇਹ ਤਾਂ ਪਾਗਲ ਲੱਗਦਾ ਹੈ। ਤੇ ਗੁਰੂ ਪਿਆਰਿਓ, ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ ਆ, ਫਿਰ ਵੀ ਬੰਦਾ ਕਹਿੰਦਾ ਪੀ ਕੇ ਦਿਖਾਵਾਂ, ਆ ਜਾ ਪੀ ਲੈ, ਲਵਲੀ ਪੈਗ, ਵਨ ਮੋਰ, ਹਾਂਜੀ, cheers for your good health। ਬਈ ਇਹ ਮੌਤ ਦੇ ਮੂੰਹ ਵਾਲੀ ਗੁੱਡ ਹੈਲਥ ਵਾਸਤੇ ਕਿੱਥੋਂ ਹੋ ਗਈ? ਸੋ ਫਿਰ ਆਪਾਂ ਇਹੀ ਕਹਾਂਗੇ ਨਾ ਵੀ ਯਾਰ ਇਹ ਤਾਂ ਵੱਡੇ ਮੈਂਟਲ ਨੇ, ਵੱਡੇ ਪਾਗਲ ਨੇ। ਤਾਂ ਪਹਿਲਾਂ ਅਸੀਂ ਪਾਗਲਪਨ ਕਰਦੇ ਹਾਂ, ਫਿਰ ਅਸੀਂ ਮਰਦੇ ਹਾਂ। ਇਹ ਜਿਹੜੇ ਨੇ, ਇਹ ਸਾਡੇ ਹਾਲਾਤ ਨੇ। ਇੱਕ ਗੱਲ, ਰੋਜ਼ਾਨਾ ਅਜੀਤ ਜਲੰਧਰ ਦੀ ਇੱਕ ਰਿਪੋਰਟ ਹੈ, ਪੰਜਾਬੀ 2024 ਦੀ ਦੀਵਾਲੀ ਵਾਲੀ ਰਾਤ 75 ਕਰੋੜ ਰੁਪਏ ਦੀ ਸ਼ਰਾਬ ਡਕਾਰ ਗਏ। ਅਸ਼ਲੀਲ ਗਾਣਿਆਂ, ਗੀਤਕਾਰਾਂ, ਗਾਇਕਾਂ ਦਾ ਵੀ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਜੀ। ਕਾਫੀ ਸਾਲ ਪੁਰਾਣੀ ਗੱਲ ਹੈ, ਇੱਕ ਗੀਤ ਮੇਰੇ ਕੰਨਾਂ 'ਚ ਪਿਆ, ਹੋਸਟਲ ਦੇ ਵਿੱਚ ਇੱਕ ਦਿਨ ਦੇ ਲਈ ਕਮਰਾ ਲੈ ਦਿਓ ਜੀ, ਯਾਰਾਂ ਦੇ ਨਾਲ ਬਹਿ ਕੇ ਦਾਰੂ ਪੀਣੀ ਹੈ। ਵਿੱਦਿਅਕ ਅਦਾਰੇ ਵਿੱਦਿਆ ਦਾ ਮੰਦਰ ਹੁੰਦੇ ਆ ਜੀ, ਤੇ ਮੰਦਰ ਵਿੱਚ ਮੈਨੂੰ ਕੋਈ ਸਮਝਾਇਓ ਕਿ ਮੰਦਰ ਵਿੱਚ ਦਾਰੂ ਪੀਣ ਦਾ ਕੀ ਕੰਮ ਹੈ? ਕੋਈ ਮੰਦਰਾਂ ਵਿੱਚ ਵੀ ਦਾਰੂ ਪੀਂਦਾ? ਵਿੱਦਿਆ ਦਾ ਮੰਤਵ ਕੀ ਹੈ? ਵਿਦਿਆਰਥੀ ਦੀ ਸ਼ਖਸੀਅਤ ਦਾ ਸਰਬਪੱਖੀ ਵਿਕਾਸ ਕਰਨਾ, ਨੈਤਿਕ ਕਦਰਾਂ ਕੀਮਤਾਂ ਦਾ ਸੰਚਾਰ ਕਰਨਾ, ਵਿਦਿਆਰਥੀ ਨੂੰ ਪੈਰਾਂ ਤੇ ਖੜ੍ਹੇ ਕਰਨਾ, ਜ਼ਿੰਦਗੀ ਦੇ ਚੱਜ ਚਾਰ ਸਿਖਾਉਣਾ, ਜ਼ਿੰਦਗੀ ਦੀਆਂ ਚੁਣੌਤੀਆਂ, ਜਿਹੜੇ ਚੈਲੰਜਸ ਨੇ, ਉਹਨਾਂ ਨਾਲ ਮੁਕਾਬਲਾ ਕਰਨਾ ਸਿਖਾਉਣਾ, ਵਿਦਿਆਰਥੀਆਂ ਅੰਦਰ ਸੂਝ-ਬੂਝ ਤੇ ਸਿਆਣਪ ਪੈਦਾ ਕਰਨਾ। ਪਰ ਜੇ ਹੋਸਟਲ ਦੇ ਕਮਰੇ ਵਿੱਚ ਭਾਈ ਇਹ ਚੀਜ਼ਾਂ ਸਿਖਾਉਣ ਦੀ ਬਜਾਏ ਉੱਥੇ ਦਾਰੂ ਪੀਣੀ ਹੈ, ਹਾਂਜੀ, ਤਾਂ ਪੜ੍ਹਾਈ ਕਰਨ ਲਈ ਫਿਰ ਮੜ੍ਹੀਆਂ ਬੁੱਕ ਕਰਨੀਆਂ ਪੈਣਗੀਆਂ। ਜੇ ਹੋਸਟਲ ਦੇ ਕਮਰੇ ਸ਼ਰਾਬਾਂ ਪੀਣ ਲਈ ਬੁੱਕ ਕਰਨੇ ਆ, ਤੇ ਫਿਰ ਪੜ੍ਹਾਈ ਕਰਨ ਲਈ ਮੜ੍ਹੀਆਂ ਬੁੱਕ ਕਰਨੀਆਂ ਪੈਣਗੀਆਂ, ਕਿਉਂਕਿ ਆਖਰ ਹਾਲ ਤੇ ਸ਼ਰਾਬ ਪੀ ਕੇ ਮਰ ਕੇ ਬੰਦੇ ਨੇ ਮੜ੍ਹੀਆਂ 'ਚ ਹੀ ਜਾਣਾ। ਮਤਲਬ ਉਹ ਜਿੱਥੇ ਪੜ੍ਹਨਾ ਉੱਥੇ ਸ਼ਰਾਬ ਪੀਏਗਾ ਤੇ ਪੜ੍ਹਾਈ ਫਿਰ ਉਹ ਮੜ੍ਹੀਆਂ 'ਚ ਜਾ ਕੇ ਕਰੇਗਾ। ਕੀ ਮੇਰੇ ਸਵਾਲ ਨੇ ਕਿ ਅਜਿਹੇ ਗਾਣੇ ਲਿਖਣੇ ਦੇਸ਼ ਧਰੋਹੀ ਨਹੀਂ?
ਅਜਿਹੇ ਗਾਣੇ ਗਾਉਣੇ ਦੇਸ਼ ਧਰੋਹੀ ਨਹੀਂ? ਡੀਜੇ ਲਾ ਕੇ ਅਜਿਹੇ ਗਾਣਿਆਂ ਤੇ ਡਾਂਸ ਕਰਨ ਵਾਲਿਆਂ ਨੂੰ ਦੇਸ਼ ਧਰੋਹੀ ਗਰਦਾਨ ਕੇ FIR ਦਰਜ ਨਹੀਂ ਕਰਨੀ ਚਾਹੀਦੀ? ਕੀ ਅਜਿਹਾ ਕਾਨੂੰਨ ਨਹੀਂ ਬਣਨਾ ਚਾਹੀਦਾ? ਸਾਡੀਆਂ ਸਰਕਾਰਾਂ ਨੂੰ ਬਣਾਉਣਾ ਚਾਹੀਦਾ। ਸਾਨੂੰ ਪ੍ਰੈਸ਼ਰ ਗਰੁੱਪ ਤਿਆਰ ਕਰਨੇ ਚਾਹੀਦੇ ਜੇ ਅਸੀਂ ਸਮਾਜ ਨੂੰ ਬਚਾਉਣਾ ਚਾਹੁੰਦੇ ਹਾਂ। ਕੀ ਮਨੁੱਖੀ ਜਾਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ? ਜੇ ਸੁਚੇਤ ਨਾ ਹੋਏ, ਜੇ ਨਾ ਜਾਗੇ, ਜੇ ਸੁੱਤੇ ਰਹਿ ਗਏ, ਫਿਰ ਕਈ ਮਜੀਠੀਆ ਕਾਂਡ ਵਾਪਰਨਗੇ। ਕਿੰਨੀਆਂ ਮਾਵਾਂ ਦੀ ਮਮਤਾ ਕੁਰਲਾਏਗੀ, ਕਿੰਨੀਆਂ ਸੁਹਾਗਣਾਂ ਵਿਧਵਾ ਹੋਣਗੀਆਂ, ਕਿੰਨੇ ਬੱਚੇ ਅਨਾਥ ਹੋਣਗੇ। ਫਿਰ ਕੀ ਹੋਣਾ? ਡੁੱਬੇਗੀ ਕਿਸ਼ਤੀ तो ਡੁੱਬੋਗੇ ਸਾਰੇ, ਨਾ ਬਚੋਗੇ ਤੁਸੀਂ, ਨਾ ਸਾਥੀ ਤੁਮਾਰੇ। ਮੇਰੇ ਪਿੰਡ ਦਾ ਇੱਕ ਬੰਦਾ ਆਪਣੇ ਬਿਮਾਰ ਪੁੱਤ ਨੂੰ DMC ਲੁਧਿਆਣੇ ਲੈ ਕੇ ਆਇਆ। ਉਹ ਪੁੱਤਰ ਸ਼ਰਾਬ ਬਹੁਤ ਪੀਂਦਾ ਸੀ, ਜਿਸ ਕਾਰਨ ਉਹਦਾ ਪਿਸ਼ਾਬ ਰੁਕ ਗਿਆ ਤੇ ਉਹਦੇ ਬੱਚੇ ਦੀ ਮੌਤ ਹੋ ਗਈ। ਡਾਕਟਰਾਂ ਨੇ ਦੱਸਿਆ ਕਿ ਮੌਤ ਦਾ ਕਾਰਨ ਸ਼ਰਾਬ ਦਾ ਜ਼ਿਆਦਾ ਪੀਣਾ ਸੀ। ਪਰ ਇਸ ਵਾਸਤੇ ਇਤਿਹਾਸ ਤੋਂ, ਇਸ ਵਾਪਰੇ ਇਤਿਹਾਸ ਤੋਂ ਬਾਪ ਨੇ ਵੀ ਸਬਕ ਨਹੀਂ ਸਿੱਖਿਆ ਤੇ ਜਿਹਦਾ ਪੁੱਤ ਸ਼ਰਾਬ ਨਾਲ ਮਰਿਆ, ਉਹ ਬਾਪ ਨੇ ਸ਼ਰਾਬ ਨਹੀਂ ਛੱਡੀ। ਡਾਕਟਰ ਸਰਬਜੀਤ ਸਿੰਘ ਰੇਣੂਕਾ ਦੀ ਧੀ ਦਾ, ਡਾਕਟਰ ਜਲਨਿਧ ਕੌਰ ਦਾ ਲੁਧਿਆਣੇ ਚ ਆਨੰਦ ਕਾਰਜ ਹੋਇਆ। ਕੋਈ ਪੈਲਸ ਬੁੱਕ ਨਹੀਂ ਕੀਤਾ ਗਿਆ, ਕੋਈ ਸ਼ਰਾਬ ਦੇ ਦੌਰ ਨਹੀਂ ਚੱਲੇ। ਸਵੇਰੇ 6 ਵਜੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ, 9 ਵਜੇ ਤੱਕ ਆਨੰਦ ਕਾਰਜ ਸੰਪੂਰਨ ਹੋਇਆ। ਸਵੇਰੇ 11 ਵਜੇ ਗੁਰੂ ਘਰ ਦੇ ਕਮਿਊਨਿਟੀ ਹਾਲ ਵਿੱਚ ਪ੍ਰੀਤੀ ਭੋਜਨ ਤੋਂ ਬਾਅਦ ਵਿਆਹੁਤਾ ਜੋੜੀ ਵਿਆਹ ਕਰਾ ਕੇ ਆਪਣੇ ਘਰ ਪਹੁੰਚ ਗਈ। ਉਹਨਾਂ ਦੀ ਨੱਕ ਤਾਂ ਖਰਾਬ ਹੋਈ ਨਹੀਂ, ਉਹਨਾਂ ਦਾ ਸਟੇਟਸ ਤਾਂ ਖਰਾਬ ਹੋਇਆ ਨਹੀਂ, ਉਹਨਾਂ ਤਾਂ ਲੋਕਾਂ ਨੂੰ ਕਿਹਾ ਨਹੀਂ ਤੁਸੀਂ ਬੈਕਵਰਡ ਹੋ। ਅਸੀਂ ਨੱਕ ਦੀ ਪਰਵਾਹ ਦਾ ਹਵਾਲਾ ਦੇ ਕੇ ਇੱਥੇ ਅਡੰਬਰ ਕਰਦੇ ਹਾਂ, ਸ਼ਰਾਬਾਂ ਪੀਂਦੇ ਹਾਂ ਤੇ ਫਿਰ ਮੌਤ ਦੇ ਮੂੰਹ ਵੱਲ ਅਸੀਂ ਜਾਂਦੇ ਹਾਂ। ਸੋ ਸਾਡੇ ਜੋ ਹਾਲਾਤ ਨੇ, ਅਸੀਂ ਸਾਰੇ ਹੀ ਇਹਦੇ ਲਈ ਜ਼ਿੰਮੇਵਾਰ ਹਾਂ। ਤੇ ਜੇ ਸਮਾਜ ਨੂੰ ਬਚਾਉਣਾ ਤਾਂ ਸਭ ਨੂੰ ਅੱਗੇ ਆਉਣਾ ਪਏਗਾ। ਸਾਨੂੰ ਟੀਮ ਸਪਿਰਿਟ ਨਾਲ ਟੀਮ ਐਕਟੀਵਿਟੀ, ਟੀਮ ਵਰਕ ਕਰਨਾ ਪਏਗਾ। ਮੈਂ ਫਿਰ ਕਹਿਣਾ, ਪ੍ਰੈਸ਼ਰ ਗਰੁੱਪ ਤਿਆਰ ਕਰਨੇ ਪੈਣਗੇ, ਦਬਾਅ ਸਰਕਾਰਾਂ ਤੇ ਵੀ ਪਾਉਣਾ ਪਏਗਾ ਤੇ ਸਮਝਾਉਣਾ ਸਮਾਜ ਨੂੰ ਵੀ ਪਏਗਾ। ਡੁੱਲ੍ਹੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ। ਆਓ ਸੰਭਲੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਸਹਿਜ ਪਾਠ ਕਰੀਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਇੱਕ ਸੁਨਹਿਰੀ ਮੌਕਾ ਜੇ, ਆਪਣੇ ਘਰਾਂ ਨੂੰ ਧਰਮਸਾਲ ਬਣਾਈਏ, ਘਰਾਂ 'ਚ ਸਹਿਜ ਪਾਠ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਸਹਿਜ ਪਾਠ ਦੇ ਰੂਪ ਵਿੱਚ ਭੇਟ ਕਰੀਏ। ਸਾਨੂੰ ਸ਼ਤਾਬਦੀ ਮਨਾਈ ਯਾਦ ਰਹੇਗੀ। ਸਾਡੇ ਘਰ ਧਰਮਸਾਲ ਬਣਨਗੇ, ਘਰਾਂ 'ਚ ਬਾਣੀ ਆਊਗੀ, ਸਾਡੇ ਡਰਾਇੰਗ ਰੂਮ 'ਚ ਬਾਣੀ ਗੂੰਜੇਗੀ ਤੇ ਘਰਾਂ 'ਚੋਂ ਨਸ਼ੇ ਨਿਕਲਣਗੇ, ਸ਼ਰਾਬ ਨਿਕਲੇਗੀ ਔਰ ਸਾਡੇ ਮਾਹੌਲ ਸੁਖਾਵੇਂ ਬਣਨਗੇ, ਤਲਾਕ ਘਟਣਗੇ, ਕਿਉਂਕਿ ਸਹਿਜ ਆਏਗਾ, ਸਾਡੇ ਟੁੱਟ ਰਹੇ ਪਰਿਵਾਰ ਜੁੜਨਗੇ। ਸੋ ਆਓ ਸਾਰੇ ਆਪਾਂ ਬਾਣੀ ਨਾਲ ਜੁੜੀਏ ਔਰ ਇਹਦੇ ਨਾਲ ਪੰਜਾਬ ਵੀ, ਪਰਿਵਾਰ ਵੀ ਸੁਖੀ ਰਹਿਣਗੇ, ਪੰਜਾਬ ਵੀ ਸੁਖੀ ਰਹੇਗਾ ਔਰ ਸੰਸਾਰ ਵੀ ਸੁਖੀ ਰਹੇਗਾ। ਸੋ ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨ, ਸਰਬ ਸੁੱਖ ਹੋਵੇ, ਗੁਰੂ ਅੰਗ ਸੰਗ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣੀ ਪਿਆਰ ਸਤਿਕਾਰ ਸਹਿਤ ਵਿਚਾਰਾਂ ਦੀ ਭੇਟ ਪ੍ਰਵਾਨ ਕਰਿਓ, ਆਪਣੇ ਕਮੈਂਟਸ ਕਰਕੇ ਉਤਸ਼ਾਹਤ ਕਰਿਓ। ਸਤਨਾਮ ਸਿੰਘ ਸਲ੍ਹੋਪੁਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।